ਮੇਰਾ ਨਾਮਾ ਕਰਨਜੋ ਸਿੰਘ ਜੀ ਮੈਂ ਸਮਰਾਲਾ ਦਾ ਰਹਿਣ ਵਾਲਾ ਹਾਂ ਤੇ ਮੇਰੀ ਰਿਹੈਸ਼ ਕਮਲ ਕਲੋਨੀ ਸਮਰਾਲਾ ਵਿੱਚ ਹੈ ਤੇ ਤਕਰੀਬਨ 20 ਤਰੀਕ ਦੀ ਗੱਲ ਹੈ ਸਾਡੇ ਘਰ ਦੇ ਬਾਹਰੋਂ ਦੁਪਹਿਰੇ ਦਿਨ ਦਿਹਾੜੇ 1 ਵਜੇ ਸਾਡੀ ਗੱਡੀ ਚੋਰੀ ਹੋ ਗਈ ਆ ਜਿਹੜੀ ਕਿ ਅਸੀਂ ਮੇਰੇ ਡੈਡੀ ਜੀ ਨੇ ਮਿਹਨਤ ਦੀ ਕਮਾਈ ਨਾਲ ਆਪਣੀ ਫੈਮਲੀ ਵਾਸਤੇ ਲਈਤੀ ਸੀਗੀ ਤੇ ਇਹ ਚੋਰੀ ਦੁਪਹਿਰੇ 1 ਵਜੇ 1 ਵਜੇ 13 ਮਿੰਟ ਤੋਂ ਲੈ ਕੇ 1 ਵਜੇ 26 ਮਿੰਟ ਦੇ ਵਿੱਚ ਹੋਈ ਆ ਜਿਹੜੀ ਕਿ ਅਸੀਂ ਆਪਣੇ ਘਰ ਦੇ ਨੇੜਲੇ ਸਿਕਿਉਰਟੀ ਕੈਮਰਾ ਤੋਂ ਦੇਖਿਆ ਹੈ ਬਟ ਸਾਨੂੰ ਚੋਰਾਂ ਦਾ ਕੋਈ ਚਿਹਰਾ ਵਗੈਰਾ ਕੁਝ ਪਤਾ ਨਹੀਂ ਲੱਗਿਆ ਬਟ ਅਸੀਂ ਪਿਛਲੇ ਮਹੀਨੇ ਹੀ ਗੱਡੀ ਤੇ ਸਾਰੇ ਸੈਂਟਰ ਲੋਕ ਸਾਰੀ ਕੀ ਸਾਰਾ ਕੁਝ ਲਗਵਾਇਆ ਏ ਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡੀ ਗੱਡੀ ਨੂੰ ਲੱਭਣ ਵਿੱਚ ਹੈਲਪ ਕੀਤੀ ਜਾਵੇ ਤੇ ਅਸੀਂ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਚੋਰੀਆਂ ਵਧ ਰਹੀਆਂ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪੁਲਿਸ ਨੇ ਨਸ਼ਿਆਂ ਵਿਰੁੱਧ ਮਹਮੂਮ ਚਲਾਈ ਹੈ ਤਾਂ ਉਸੇ ਤਰ੍ਹਾਂ ਇਹ ਚੋਰਾਂ ਨੂੰ ਫੜਨ ਪਿੱਛੇ ਵੀ ਮੈਂ ਮਾਮਲਾ ਲਗਾਈ ਜਾਵੇ ਤਾਂ ਕਿ ਲੋਕ ਸਾਰੇ ਸਿਕਿਉਰ ਫੀਲ ਕਰਨ ਤੇ ਆਪਣੀ ਚੀਜ਼ਾਂ ਨੂੰ ਜੋ ਵੀ ਉਹ ਮਿਹਨਤ ਦੀ ਕਮਾਈ ਤੇ ਲੈਂਦੇ ਹਨ ਤੇ ਉਸ ਦਾ ਮੁੱਲ ਮਾਣ ਸਕਣ ਕਿਹੜੀ ਗੱਡੀ ਸੀ ਟੁੱਟੀ ਜੀ ਕਿੰਨਾ ਮੁੱਲ ਹੋ ਗਿਆ ਸਾਡੀ ਗੱਡੀ 2002 ਮਾਡਲ ਸੀਗੀ ਜਨ ਸੀਗੀ ਚਿੱਟੇ ਰੰਗ ਦੀ ਜਿਸ ਦਾ ਨੰਬਰ ਪੀ ਵੀ 13 ਐਚ 7983 ਸੀਗਾ ਜਿਹੜੀ ਕਿ ਪੇਸ਼ੇਲ ਬੀ ਤਰੀਕ ਨੂੰ ਚੱਕੀ ਗਈ ਹੈ ਹੋਰ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਅਸੀਂ ਪੁਲਿਸ ਪ੍ਰਸ਼ਾਸਨ ਸੇ ਹੀ ਮੰਗ ਕਰਦੇ ਆ ਜਿਸ ਤਰ੍ਹਾਂ ਸਮਰਾਲੇ ਸ਼ਹਿਰ ਦੇ ਵਿੱਚ ਚੋਰੀਆਂ ਵਧ ਰਹੀਆਂ ਨੇ ਤੁਸੀਂ ਇਹਨਾਂ ਚੋਰਾਂ ਤੇ ਉਹ ਲਾਉ ਰੋਕ ਲਗਾਓ ਤੇ ਇਹਨਾਂ ਨੂੰ ਫੜਨ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਹੈ ਤੁਹਾਨੂੰ ਕੀ ਨਾਜੀ ਗੁਰਵਿੰਦਰ ਸਿੰਘ ਆ ਜੀ ਕਿਹੜਾ ਫੜਨ ਵਾਲੇ ਹੋ ਜੀ ਕੀ ਘਟਨ ਵਾਲੀ ਲੋਕ ਚਟਰਾ ਸਰ ਸਾਡੇ ਦੋ ਮੋਟਰਾਂ ਦੀ ਚੋਰੀ ਹੋ ਗਈ ਇੱਕ ਪਲੇਟਨਾ ਦੀ ਤੇ ਇੱਕ ਸਪਲੈਂਡਰ ਪਲੇਟਨਾ ਮੇਰਾ ਮੋਟਰ ਹੈਗੀ ਤੇ ਸਪਲੈਂਡਰ ਮੇਰੇ ਬਰਦਰ ਦਾ ਧੀਆ ਤੇ ਦੋਨੋਂ ਮੋਟਰਾਂ ਨਾਲ ਤੇ ਅਸੀਂ ਕੰਮਕਾਰਾਂ ਤੇ ਆਉਂਦੇ ਵੀ ਜਾਂਦੇ ਸੀਗੇ ਸਰ ਘਰ ਉਹਦੇ ਉਹਨਾਂ ਦੀ ਥੱਥੋਂ ਨਾਲ ਥਰਤੀ ਚੱਲਦਾ ਸੀ ਤਲਗਾਹਾ ਘਟਨੇ ਗਰੀਬ ਬੰਦੇ ਆ ਮਰਾਂ ਜੀ ਪੁਲਿਸ ਸਰਪੰਚ ਨੂੰ ਫੋਨ ਕਰਿਆ ਸੀ ਤੇ ਸਰਪੰਚ ਨਾਲ ਅਸੀਂ ਥਾਣੇ ਗਏ ਰਿਪੋਰਟ ਲਿਖਾਈ ਤੇ ਕੋਈ ਕਾਰਵਾਈ ਨਹੀਂ ਹੋਈ ਹੈ ਜੀ ਸਰ ਇਹ ਕਿੱਦਾਂ ਦੀ ਘਟਨਾ ਹੈ ਇਹ ਸਰ ਵੀਰਵਾਰ ਵਾਲੇ ਦਿਨ ਦੀ ਘਟਨਾ ਹੈ ਜੀ ਰਿਪੋਰਟ ਕਿੱਦਾਂ ਲਿਖਾਈ ਜੀ ਸ਼ੁੱਕਰਵਾਰ ਵਾਲੇ ਦਿਨ ਸਵੇਰੇ ਲਿਖਾ ਕੇ ਆਏ ਜੀ ਪੁਲਸ ਆਈ ਨਹੀਂ ਆ ਨਹੀਂ ਸਰ ਆਈ ਨਹੀਂ ਹੈ ਜੀ ਤੇ ਕੀ ਕੀ ਆ ਗਿਆ ਬੋਲੋ ਪੁਲਿਸ ਵੱਲੋਂ ਇਹੀ ਕਿਹਾ ਗਿਆ ਕਹਿੰਦੇ ਵੀ ਕੈਮਰੇ ਚੈੱਕ ਕਰੋ ਤੁਸੀਂ ਜਾ ਕੇ ਸਰ ਸਾਨੂੰ ਕੋਈ ਕੈਮਰੇ ਚੈੱਕ ਕਰਾ ਨਹੀਂ ਰਿਹਾ ਹੈਗਾ ਕੀ ਮੰਗੀ ਕਰਦੇ ਮੰਗ ਸਰ ਇਹੀ ਕਰਦੇ ਆ ਸਾਡੇ ਜਲਦ ਤੋਂ ਜਲਦ ਸਾਨੂੰ ਸਾਡੇ ਮੋਟਰਹੈੱਨ ਮਿਲ ਜਾਣ ਸਾਡੇ ਗਰੀਬ ਬੰਦੇ ਆ ਸਰ ਸਾਤੋਂ ਲੈ ਵੀ ਨਹੀਂ ਹੋਣੇ ਹੈਗੇ ਅਸੀਂ ਦੁਬਾਰਾ ਗਏ ਸੀ ਠਿਕਣੇ ਦੁਬਾਰਾ ਨਹੀਂ ਸਰ ਥਾਣੇ ਗਏ ਹੈਗੇ ਫੋਨ ਆਏ ਠੀਕੇ ਕੱਲ ਸਰ ਦਾ ਫੋਨ ਆਇਆ ਠੀਕਾ ਤੇ ਉਹ ਕਹਿੰਦੇ ਵੀ ਅਸੀਂ ਆ ਰਹੇ ਆ ਤੇ ਮੁੜ ਕੇ ਸਰ ਵੀ ਨਹੀਂ ਆਏ ਹੈਗੇ ਕੀ ਨਾਮ ਹੈ ਦੀਪਾ ਜੀ ਕਿਹੜਾ ਕੋਲ ਬਾਲੇ ਨੂੰ ਕਰਨਾ ਰਿਹਾ ਹਾਂ ਤੇ ਮੋਟਰਸਾਈਕਲ ਚੋਰੀ ਹੋ ਗਿਆ ਜੀ ਤੇ ਆਪਣੇ ਹੁਣ 21 ਤਰੀਕ ਨੂੰ ਜੀ ਕਿਹੜਾ ਮੋਟਰਸਾਈਕਲ ਤੁਹਾਡਾ ਮੇਰਾ ਸਪਲੈਂਡਰ ਮੋਟਰਸਾਈਕਲ ਦੀ ਹੈ ਜੀ ਕਿਹੜਾ ਮਾਡਲ ਹੈ ਮਾਡਲ 2022 ਸੀਗਾ ਜੀ ਇਹਦੀ ਕੰਪਲੀਟ ਕਾਈ ਪੁਲਿਸ ਕੋਲ ਕਰਵਾਈ ਸੀਗੀ ਕੋਈ ਕਾਰਵਾਈ ਨਹੀਂ ਹੋਈ ਜੀ ਕੋਈ ਚਾਹੀ ਨਹੀਂ ਨਹੀਂ ਆਈ ਨਹੀਂ ਅਜੇ ਕੀ ਕਹਿਣਾ ਚਾਹਦੇ ਹੋ ਘਟ ਵਾਲਾ ਅਸੀਂ ਆਈ ਗਏ ਨਾ ਚਲੋ ਤੁਹਾਨੂੰ ਇਨਸਾਫ ਮਿਲੇ ਤੁਹਾਨੂੰ ਸਾਡਾ ਮੋਟਰਸਾਈਕਲ ਮਿਲ ਜੇ ਵੀ ਤੇ ਸਰਪੰਚ ਵੱਲੋਂ ਵੀ ਅਸੀਂ ਦੱਸਿਆ ਜੀ ਸਰਪੰਚਰ ਵੀ ਸਰਪੰਚਰ ਵੀ ਸਾਡੇ ਕੋਈ ਕਾਰਵਾਈ ਨਹੀਂ ਕਰੀ ਨਾ ਸਰਪੰਚ ਘਰੇ ਆ ਕੇ ਕੀ ਸਾਡੇ ਕੋ ਤੇ ਕੈਮਰੇ ਬੋਲਣ ਲਈ ਸਾਨੂੰ ਪੁਲਿਸ ਨੇ ਕਿਹਾ ਸੀਗਾ ਸਰ ਪੁਲਿਸ ਨੇ ਸਾਨੂੰ ਆਪ ਕਿਹਾ ਕਿ ਤੁਹਾਨੂੰ ਕਿਹਾ ਸੀ ਪਿੰਡ ਦੇ ਸਰਪੰਚ ਨੂੰ ਲੈ ਕੇ ਜਾਓ ਨਾਲ ਤੇ ਸਰਪੰਚ ਦੇ ਸਾਹਮਣੇ ਸਰਪੰਚ ਸਾਡੇ ਨਾਲ ਕੋਈ ਪੰਜ ਨਾਲ ਕੋਈ ਸਰਪੰਚ ਆ ਕੇ ਸਾਡੇ ਨਾਲ ਖੜਾ ਨਹੀਂ ਹੈਗਾ ਜੀ ਮੋਰਚਲ ਤੱਕ ਕਰੇ ਆਈਗੀ ਪੁਲਿਸ ਵੀ ਨਹੀਂ ਕਰੇ ਆਈ ਹੈਗੀ ਇਹ ਜਿੱਥੇ ਮੋਰਚਲ ਜਨਕ ਲੱਤਾ ਸੀ ਕਿਸ਼ਤਾਂ ਦੀ ਸੀ ਮਕਿਸ਼ਤਾ ਦੇ ਮੋਰਚੇ ਲੱਤਾਂ ਦੀ ਹੈ ਹਲਦਾ ਉਹ ਕਿਸ਼ਤਾ ਵੀ ਚੱਲ ਰਹੀਆਂ ਨਹੀਂ ਇਹ ਉਹਦੀਆਂ ਕੰਮ ਕੀ ਕਰਦੇ ਆ ਕੰਮ ਫੈਕਟਰੀ ਲੱਗੇ ਆਈ ਸਮਰਾਲਾ ਦੇ ਸਮਰਾਲਾ ਦੇ ਵਿੱਚ ਇੱਕ ਹਫਤੇ 'ਚ ਤਿੰਨ ਮੋਟਰਸਾਈਕਲ ਤੇ ਕਾਰ ਚੋਰੀ ਹੋਈ ਜਾਂਦੀ ਹੈ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੇ ਬੜਾ ਚਰਚਾ ਦਾ ਵਿਸ਼ਾ ਬਣਿਆ ਜੀ ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਆਪਣੇ ਵੀਹਿਕਲ ਦੀ ਆਪ ਜ਼ਿੰਮੇਵਾਰੀ ਰੱਖਣੀ ਇਹਨਾਂ ਦਾ ਪਹਿਲਾ ਹੀ ਕਦਮ ਹੀ ਆ ਤੇ ਜਿਸਾ ਉਹਨਾਂ ਇਹਨਾਂ ਨੇ ਦੋ ਮੋਟਰਸਾਈਕਲ ਬਹਿਲੋਂ ਪਿੰਡ ਤੋਂ ਚੋਰੀ ਹੋਏ ਨੇ ਦੋ ਹੀ ਸਕੇ ਭਰਾਵਾ ਦੇ ਜੀ ਉਹਨਾਂ ਨੇ ਬੜਾ ਈਜੀ ਰਸਤੇ ਦੇ ਵਿੱਚ ਹੀ ਖੜੇ ਕਰਿਓਏ ਸੀ ਤੁਸੀਂ ਰਜਿਸਟ੍ਰੇਸ਼ਨ ਕਰਤੀ ਆ ਸੀ ਜਲਦੀ ਮਤਲਬ ਪਕੜ ਕਰਾਂਗੇ ਇਹਨਾਂ ਦੇ ਦੋਸ਼ੀਆਂ ਦੀ ਇਸ ਤੋਂ ਇਲਾਵਾ ਅਸੀਂ ਇੱਕ ਬੰਦਾ ਗ੍ਰਿਫਤਾਰ ਵੀ ਕਰਿਆ ਸਮੇਤ ਮੋਟਰਸਾਈਕਲ ਚੋਰੀ ਦੀ ਤੇ ਇੱਕ ਇਹ ਤੋਂ ਬਾਜ਼ਾਰ ਚ ਹੋਇਆ ਜੀ ਅਸੀਂ ਉਹਦੀ ਵੀ ਜਲਦੀ ਤੋਂ ਜਲਦੀ ਉਹਨੂੰ ਗ੍ਰਿਫਤਾਰ ਕਰਨਾ ਕਰਕੇ ਮਾਂਜੂ ਅਦਾਲਤ ਵਿੱਚ ਪੇਸ਼ ਕਰਾਂਗੇ ਕੋਈ ਸੀਸੀਟੀਵੀ ਕਵਰ ਵੀ ਆਈ ਹੈ ਸਾਡੇ ਜੀ ਜੀ ਆਈ ਹੈ ਜੀ ਉਸ ਸੀਸੀਟੀਵੀ ਫੁਟਸ ਕੰਗਾਲ ਰਹੇ ਹਾਂ ਜੀ ਦੇਖ ਰਹੇ ਹਾਂ ਹਾਂ